ਤੇਗ ਬਹਾਦਰ ਸਿਮਰਿਐ ਕਲ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਏ। ਸਾਚਾ ਗੁਰ ਲਾਧੋ ਰੇ ਸਾਲਾਨਾ ਗੁਰਪੁਰਬ ਮਨਾਉਣ ਵਾਸਤੇ ਔਰ ਗੁਰੂ ਮਹਾਰਾਜ ਦੇ ਚਰਨਾਂ ਦਾ ਆਸ਼ੀਰਵਾਦ ਲੈਣ ਵਾਸਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਆਪਣੇ ਸਿਰ ਤੇ ਰੱਖਣ ਵਾਸਤੇ, ਹੱਥ ਆਪਣੇ ਸਿਰ ਤੇ ਰੱਖਣ ਵਾਸਤੇ, ਆਸ਼ੀਰਵਾਦ ਲੈ ਕੇ ਵਾਹਿਗੁਰੂ ਨਾਲ ਜੁੜਨ ਵਾਸਤੇ ਸਮੂਹ ਸਮੁੱਚਾ ਸਟੇਜ ਤੇ ਬੈਠੇ ਹੋਏ ਅਕਾਲੀ ਲੀਡਰ ਸਾਹਿਬਾਨ, ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ, ਮੈਂ ਸਾਰਿਆਂ ਦੇ ਨਾਂ ਲੱਗਾ ਤੇ ਟਾਈਮ ਕਿਹਾ ਵੀ ਇੱਕ ਮਿੰਟ 'ਚ, ਪੈਂਤੀ ਸਾਲਾਂ ਬਾਅਦ ਇੱਕ ਮਿੰਟ ਬਣਦਾ ਮੇਰਾ। ਤੇ ਪਹਿਲਾਂ ਤਾਂ ਮੈਂ ਵੀਰਾਂ ਨੂੰ ਜਿਹੜੇ ਆਪਣੇ ਖੜੇ ਆ, ਵਾਕਿਆ ਤੁਸੀਂ ਸਾਡਾ ਸਤਿਕਾਰ ਕਰਦੇ ਹੋ ਤੇ ਪਰਵਾਹ ਨਾ ਕਰੋ ਵੀ ਥੱਲੇ ਕੀ ਆ, ਬਹਿ ਜਾਓ, ਬਹਿ ਜਾਓ, ਆਨੰਦ ਆਊਗਾ ਪੂਰਾ। ਸੋ ਸਭ ਤੋਂ ਪਹਿਲਾਂ ਸਮੂਹ ਸਟੇਜ ਤੇ ਬੈਠੇ ਪਤਵੰਤੇ ਲੀਡਰ ਔਰ ਸਮੂਹ ਬੈਠੀ ਹੋਈ ਸਾਧ ਸੰਗਤ ਜੀ ਕਾਨਫਰੰਸ ਦੇ ਵਿੱਚ ਹਾਜ਼ਰੀਆਂ ਭਰ ਰਹੇ। ਔਰ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸਦਾ, ਚਾਅ ਚੜੂਗਾ। ਸਮੂਹ ਜੇਲ੍ਹ ਦੇ ਅੰਦਰ ਬੈਠੇ ਮੇਰੇ ਸਾਥੀ ਔਰ ਜਿਹੜੇ ਮੈਨੂੰ ਬਾਬਾ ਜੀ ਬਾਬਾ ਜੀ ਜਿੰਨਾ ਝੱਟ ਸੋਚਣਾ ਪੈਣਾ, ਬਾਬਾ ਜੀ ਟੀਵੀ ਤੇ ਆ ਗਿਆ, ਬਾਬਾ ਜੀ ਟੀਵੀ ਤੇ ਆ ਗਿਆ, ਸਾਰੀਆਂ ਬੈਠਕਾਂ ਨੂੰ ਦੱਸਣਾ, ਉਹਨਾਂ ਨੂੰ ਵੀ ਸਾਰਿਆਂ ਨੂੰ ਗੱਜ ਵੱਜ ਕੇ ਫਤਿਹ ਬੁਲਾਉਣਾ ਹਾਂ। ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਮੈਂ ਜ਼ਿਆਦਾ ਨਹੀਂ ਲੈਣਾ, ਕਿਉਂ ਜੋ ਮੈਂ ਸੱਚ ਦੱਸਣਾ ਸੀ ਉਹ ਮੈਂ ਪਿਛਲੇ ਸਾਲ ਦੱਸ ਦਿੱਤਾ ਸੀ ਅੱਜ ਦੇ ਦਿਨ, ਉਹਦਾ ਅਸਰ ਹੋਇਆ। ਹੁਣ ਮੈਨੂੰ ਕੁਝ ਬੋਲਣ ਦੀ ਲੋੜ ਨਹੀਂ। ਹੁਣ ਜਿਨ੍ਹਾਂ ਲੋਕਾਂ ਨੇ ਉਹ ਸੱਚ ਨੂੰ ਸਮਝ ਲਿਆ, ਝੂਠ ਨੂੰ ਪਛਾਣ ਲਿਆ, ਤੇ ਉਹ ਜਵਾਬ ਦੇਈ ਜਾਂਦੇ ਆ ਆਪੇ ਹੀ। ਆਹ ਮੋਬਾਈਲ ਜਿਹਾ ਜਿਹੜਾ ਚੱਲਿਆ ਸਾਡੇ ਟਾਈਮ ਤੇ ਹੁੰਦਾ ਨਹੀਂ ਸੀ, ਕਿਉਂ ਮੈਂ ਉੱਨੀ ਸੌ ਨੱਬੇ ਤੋਂ ਅੰਦਰ ਆ, ਪੈਂਤੀ ਸਾਲ ਹੋ ਗਏ, ਤੀਹਾਂ ਸਾਲਾਂ ਦੇ ਜਦੋਂ ਅੰਦਰ ਗਿਆ ਔਰ ਪੈਂਤੀ ਸਾਲ ਹੁਣ ਹੋ ਗਿਆ, ਪੈਂਹਠ ਸਾਲ ਉਮਰ ਹੋ ਗਈ ਹੈ। ਸਰਕਾਰਾਂ ਦਾ ਅਜੇ ਵੀ ਕੋਈ ਮਨ ਨਹੀਂ ਬਣਦਾ ਛੱਡਣ ਨੂੰ। ਤੇ ਮੈਂ ਆਉਣ ਡਿਆ ਸੀ ਔਰ ਰਸਤੇ 'ਚ ਬੋਰਡ ਪੜ੍ਹਿਆ, ਲਿਖਿਆ ਕੀ ਆ? ਸਮੂਹ ਬੰਦੀ ਸਿੰਘਾਂ ਵਾਸਤੇ ਪੰਥਕ ਇਕੱਠ, ਤੇ ਥੱਲੇ ਫੋਟੋ ਕਿਹਦੀ ਲੱਗੀ ਆ? ਉਹ ਫਰੀਦਕੋਟ ਵਾਲੇ ਅਮਲੀ ਦੀ। ਇੰਦਰਾ ਗਾਂਧੀ ਨੇ ਅਕਾਲ ਤਖਤ ਢਾਇਆ, ਸ਼ਹੀਦ ਬੇਅੰਤ ਸਿੰਘ ਨੇ ਉਹਦਾ ਬਦਲਾ ਲਿਆ, ਭਾਈ ਸਤਵੰਤ ਸਿੰਘ ਨੇ। ਤੇ ਭਾਈ ਤੇਰਾ ਪਿਓ ਅਗਲਿਆਂ ਮਾਰਿਆ ਸੀ, ਤੂੰ ਆਪਣੇ ਪਿਓ ਵਾਸਤੇ ਕੀ ਕੀਤਾ? ਲੋਕਾਂ ਕੋਲ ਆ ਕੁਰਸੀ ਜਿਹੀ ਮਲ ਕੇ ਬਹਿ ਗਿਆ। ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ, ਹੋਰ ਮੈਂ ਅਨੇਕਾਂ ਖਾੜਕੂ ਸ਼ਹੀਦਾਂ ਸਿੰਘਾਂ ਦੇ ਨਾਂ ਲਵਾਂ। ਕਿਸੇ ਦੀ ਮਾਤਾ ਨੇ ਇਲੈਕਸ਼ਨ ਲੜੀ, ਕਿਸੇ ਦੇ ਬਾਪ ਨੇ, ਕਿਸੇ ਦੇ ਭਰਾ ਨੇ ਇਲੈਕਸ਼ਨ ਲੜੀ ਨਹੀਂ। ਅਸੀਂ ਮੈਂ ਪ੍ਰਧਾਨ ਸਾਹਿਬ ਨੂੰ ਇਹ ਗੱਲ ਕਹਿਣਾ, ਪ੍ਰਧਾਨ ਸਾਹਿਬ ਜੀ, ਬੰਦੀ ਸਿੰਘ ਸਾਰੇ ਜਿਹੜੇ ਜੁਝਾਰੂ ਯੋਧੇ ਆ, ਅਸੀਂ ਨਾ ਤੇ ਕਿਸੇ ਨੂੰ ਐਮ ਐਲ ਏ ਦੀ ਲਾਲਸਾ, ਨਾ ਐਮ ਪੀ ਦੀ ਲਾਲਸਾ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਸੇ ਅਹੁਦੇ ਦੀ ਲਾਲਸਾ ਹੈ। ਅਸੀਂ ਤੇ ਲੜਨ ਵਾਲੇ ਆ। ਇੱਕ ਦੋਹਰਾ ਲਾਉਣਾ ਜ਼ਰੂਰ। ਅਸੀਂ ਕਰਨੀ ਕੌਮ ਦੀ ਸੇਵਾ, ਧਰਮ ਦੀ ਲੜਾਈ ਲੜਨੀ, ਆਓ ਨਿਤਰੋ ਮੈਦਾਨ ਵਿੱਚ ਸੂਰਮਿਓ, ਕੌਮ ਹੈ ਆਜ਼ਾਦ ਕਰਨੀ। ਜਿੰਨਾ ਦੱਸੇ ਸੀ ਬੰਬ ਚਲਾਉਣੇ, ਇੱਕ ਦਿਨ ਖਹਿ ਜਾਣਗੇ। ਜਦੋਂ ਲੋੜ ਸੱਜਣਾ ਨੂੰ ਸਾਡੀ ਪੈ ਗਈ, ਆਪੇ ਆ ਕੇ ਲੈ ਜਾਣਗੇ। ਧਰਨੇ ਲਾਏ ਬੰਦੀ ਸਿੰਘਾਂ ਵਾਸਤੇ, ਬਰਗਾੜੀ ਮੋਰਚਾ ਲੱਗਿਆ, ਇੱਥੇ ਮੋਰਚਾ ਲੱਗਿਆ, ਉੱਥੇ ਮੋਰਚਾ ਲੱਗਿਆ, ਪੈਸੇ ਇਕੱਠੇ ਕਰਕੇ ਗਾਂਹ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਨੇ, ਮੈਂ ਪਹਿਲਾਂ ਦੱਸ ਚੁੱਕਾ ਪਿਛਲੇ ਸਾਲ ਕੇ ਬੰਦੀ ਸਿੰਘਾਂ ਨੂੰ ਖਾਸ ਕਰਕੇ ਮੈਂ ਗੁਰਜੀਤ ਸਿੰਘ ਖਹਿੜਾ, ਭਾਈ ਜਿੰਦਰਪਾਲ ਭੁੱਲਰ ਨੂੰ ਦਿੱਲੀਓਂ ਪੰਜਾਬ 'ਚ ਲਿਆਂਦਾ, ਛੁੱਟੀਆਂ ਤੋਰੀਆਂ, ਉਹ ਛੁੱਟੀਆਂ ਹੀ ਆ ਰਹੇ ਹਾਂ ਜੋ ਕੈਦੀ ਦੀ ਛੁੱਟੀ ਬਣਦੀ ਹੈ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇੱਕੋ ਬੇਨਤੀ ਕਰਨੀ ਆ, ਭਾਈ ਜੇ ਤੁਸੀਂ ਚਾਹੁੰਦੇ ਕਿ ਪੰਜਾਬ ਦੇ ਮਸਲੇ ਹੱਲ ਹੋਣ, ਪੰਥਕ ਮਸਲੇ ਹੱਲ ਹੋਣ, ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ ਸਾਰੇ ਇਕੱਠੇ ਹੋ ਜਾਓ। ਇਹ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਆਇਆ, ਸਾਰੇ ਇੱਕ ਹੋ ਜਾਓ, ਸਭ ਗੁੱਸੇ ਗਿਲੇ ਭੁੱਲ ਜਾਓ। ਇਹ ਸਤਿਗੁਰੂ ਦਾ ਦਰ ਹੈ, ਸਤਿਗੁਰੂ ਦੇ ਦਰ ਤੇ ਆਪਾਂ ਸੀਸ ਨਵਾ ਕੇ ਸਭ ਕੁਝ ਮੰਗਦੇ ਆਂ। ਮੈਂ ਅੱਜ ਤੱਕ ਕੋਈ ਐਸਾ ਸ਼੍ਰੋਮਣੀ ਅਕਾਲੀ ਦਾ ਪ੍ਰਧਾਨ ਨਹੀਂ ਜੇ ਵੇਖਿਆ ਆਪਣੀ ਇੰਨੀ ਜ਼ਿੰਦਗੀ ਦੇ ਵਿੱਚ ਜਿਹਨੇ ਹੱਥ ਜੋੜ ਕੇ ਆਖਿਆ ਹੋਵੇ ਵੀ ਜੇ ਮੇਥੋਂ ਕੋਈ ਗਲਤੀ ਹੋਈ ਆ ਸਰਕਾਰ ਚਲਾਉਂਦੇ ਆ ਵਿਚਰਦੇ ਆ, ਤੇ ਮੈਂ ਤੁਹਾਡੇ ਸਾਰਿਆਂ ਤੋਂ ਭਾਈਓ ਮਾਫੀ ਮੰਗਦਾ ਤੇ ਤੁਸੀਂ ਆ ਜਾਓ, ਵਾਪਸ ਆਪਣੇ ਘਰ ਆ ਜਾਓ। ਧਿਆਨ ਸਿੰਘ ਡੋਗਰਿਆਂ 'ਚ ਨਾਂ ਨਾ ਲਿਖਾਓ ਭਾਈ, ਸਿੰਘਾਂ 'ਚ ਨਾਂ ਲਿਖਾਓ, ਸੂਰਮਿਆਂ 'ਚ ਨਾਂ ਲਿਖਾਓ। ਇੱਕ ਮਾੜੀ ਜਿਹੀ ਇਤਿਹਾਸਕ ਗੱਲ ਦੱਸਣੀ ਹੈ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਮੇਰਾ ਸਾਰਾ ਉਹ ਲੋਕ ਸਮਝ ਜਾਣਗੇ ਉਹ ਵੀਰ, ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਟਾਈਮ ਜਿਹੜੇ ਗ੍ਰੰਥੀ ਸਿੰਘ ਹੁੰਦੇ ਸੀ, ਖਾਲਸਾ ਰਾਜ ਸੀ, ਉਹਨਾਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ, ਗੋਡੀ ਹੱਥ ਲਾਉਣੇ, ਬਹੁਤ ਹੀ ਨਿਮਰਤਾ ਸਹਿਤ ਸਤਿਕਾਰ ਕਰਨਾ। ਉਹ ਇੱਕ ਦਿਨ ਦੋਵੇਂ ਵਿਚਾਰ ਕਰਦੇ ਆ ਕਹਿੰਦੇ ਯਾਰ ਮਹਾਰਾਜਾ ਕਿਸੇ ਨੂੰ ਕਰਨਲ ਬਣਾ ਦਿੰਦਾ, ਕਿਸੇ ਨੂੰ ਜਨਰਲ ਬਣਾ ਦਿੰਦਾ, ਸਾਡੇ ਘਰ ਦੀ ਖਾਲੀ ਗੋਡੀ ਹੱਥ ਲਾ ਕੇ ਹੀ ਸਾਰ ਦਿੰਦਾ। ਮਹਾਰਾਜਾ ਦੇ ਸੂਹੇ ਨੇ ਖਬਰ ਦੇਤੀ, ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਕਰਨਲ ਤੇ ਜਨਰਲ ਬਣਾ ਦਿੱਤਾ। ਆਏ ਉਹ ਮਹਾਰਾਜਾ ਨੂੰ ਹੁਣ ਕਰਨਲ ਜਨਰਲ, ਉਹ ਮਹਾਰਾਜਾ ਸੀ, ਮਹਾਰਾਜਾ ਨੂੰ ਸਲੂਟ ਮਾਰਨਾ ਪਿਆ। ਸਲੂਟ ਮਾਰਨਾ ਪਿਆ ਤੇ ਮਹਾਰਾਜ ਨੂੰ ਇੱਕ ਨੇ ਮਾਰਿਆ ਨਾ, ਮਹਾਰਾਜ ਨੇ ਤਲਬ ਕਰ ਲਿਆ ਵੀ ਤੂੰ ਕਰਨਲ ਆ, ਮੈਂ ਮਹਾਰਾਜ, ਤੂੰ ਮੈਨੂੰ ਸਲੂਟ ਨਹੀਂ ਮਾਰਿਆ। ਫੇਰ ਕਹਿੰਦੇ ਕਹਿੰਦੇ ਮਹਾਰਾਜ ਨੂੰ ਕਹਿੰਦੇ ਫਰਿਆਦ ਕੀਤੀ ਜੀ ਅਸੀਂ ਤੇ ਗ੍ਰੰਥੀ ਸਿੰਘ, ਤੁਸੀਂ ਸਾਨੂੰ ਹੱਥ ਲਾਉਂਦੇ ਜੇ ਗੋਡੀ। ਉਹਨਾਂ ਕਿਹਾ ਭਾਈ ਤੁਹਾਨੂੰ ਨਹੀਂ ਹੱਥ ਲਾਉਂਦੇ, ਅਸੀਂ ਤੇ ਉਹ ਸੁਪਰੀਮ ਜਿਹੜੀ ਅਕਾਲ ਤਖਤ ਸਾਹਿਬ ਹੈ, ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਜਿਹੜਾ ਆਪਣੇ ਤਿਆਰ ਕੀਤਾ ਹੈ, ਨੀਂਹ ਰੱਖੀ ਹੈ ਬਾਬਾ ਬੁੱਢਾ ਸਾਹਿਬ ਨੇ, ਅਸੀਂ ਉਹਨੂੰ ਨਮਸਕਾਰ ਕਰਦੇ ਹਾਂ। ਹੁਣ ਤੁਸੀਂ ਆਪ ਹੀ ਸਮਝ ਜਾਣਾ, ਐਸੇ ਲੋਕਾਂ ਤੋਂ ਬਚੋ ਜਿਹੜੇ ਇੰਨੀ ਉੱਚ ਪਦਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨ ਪਦਵੀ ਤੇ ਜਿਹੜਾ ਵਿਅਕਤੀ ਰਿਹਾ ਹੋਵੇ ਤੇ ਅੱਜ ਅਕਾਲੀ ਦਲ ਦੀਆਂ ਪ੍ਰਧਾਨਗੀਆਂ ਲੱਭਦਾ ਫਿਰਦਾ। ਹੁਣ ਤੁਸੀਂ ਵੇਖ ਲਓ ਕਿ ਸੱਚ ਕਿੱਥੇ ਆ ਤੇ ਝੂਠ ਕਿੱਥੇ ਆ। ਬਾਕੀ ਮੈਂ ਕਿਸੇ ਬਾਰੇ ਕੁਝ ਨਹੀਂ ਕਹਿਣਾ, ਕਿਉਂਕਿ ਹੁਣ ਸੰਗਤ ਕਹੀ ਜਾਂਦੀ ਆ, ਸੰਗਤ ਨੇ ਜਿੱਦਾਂ ਮੱਖਣ ਸਾਹਿਬ ਬਾਣੇ ਨੇ ਹੌਲੀ ਹੌਲੀ ਲੱਭ ਲਿਆ ਗੁਰੂ ਮਹਾਰਾਜ ਨੂੰ, ਤੇ ਕਿਹਾ ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ। ਏਦਾਂ ਤੁਸੀਂ ਹੌਲੀ ਹੌਲੀ ਲੱਭ ਲੈਣੀ ਆ। ਇੱਕੋ ਬੇਨਤੀ ਹੈ, ਇਕੱਠੇ ਹੋ ਜਾਓ, ਇਕੱਠੇ ਹੋ ਕੇ ਕੁਝ ਲੈ ਲਓਗੇ। ਛੋਟੀ ਜਿਹੀ ਅਪੀਲ ਦਿੱਲੀ ਵਾਲਿਆਂ ਨੂੰ ਕਰਦੇ ਆ, ਭਾਈ ਤੁਸੀਂ ਸੈਂਟਰ ਗੌਰਮੈਂਟ ਦੇ ਨਾਲ ਭਿਆਲੀ ਵੀ ਕਰ ਲਈ, ਪਰ ਸਰਕਾਰ ਇਹਨਾਂ ਨੇ ਅੱਜ ਤੱਕ ਲੀਡਰਾਂ ਨੂੰ ਵਰਤਿਆ ਜੇ ਤੇ ਤੁਸੀਂ ਵਰਤੇ ਜਾ ਰਹੇ ਹੋ। ਕਮ ਸੇ ਕਮ ਜੇ ਤੁਹਾਡੀ ਚੱਲਦੀ ਆ ਤੇ ਬੰਦੀ ਸਿੰਘਾਂ ਤੇ ਯਾਦ ਕਰਾ ਦਿਓ। ਸਾਡਾ ਕਿਸੇ ਨੇ ਪਿਓ ਨਹੀਂ ਮਾਰਿਆ, ਸਾਡਾ ਕੋਈ ਮਾਮਾ ਫੁੱਫੜ ਨਹੀਂ ਦਿੱਲੀ ਮਰਿਆ। ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ, ਉਸ ਤੋਂ ਬਾਅਦ ਸਿੱਖਾਂ ਨੂੰ ਉੱਥੇ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ ਗਿਆ। ਇੱਕ ਘੰਟੇ ਦੇ ਬੱਚੇ ਨੂੰ ਨੇਜੇ ਤੇ ਟੰਗ ਕੇ ਮਾਰਿਆ ਗਿਆ। ਇੱਕ ਘੰਟੇ ਦੇ ਬੱਚੇ ਨੂੰ ਬਾਹਰ ਖੜੀ ਹੋ ਕੇ ਮੰਡੀਰ ਵੇਂਹਦੀ ਰਹੀ ਆ ਵੀ ਇਹ ਜਨਮ ਲਵੇ ਤੇ ਇਹਨੂੰ ਮਾਰੀਏ। ਅਸੀਂ ਪੰਜਾਬ ਵਾਲਿਆਂ ਨੇ ਆਪਣੇ ਘਰ ਬਾਰ ਛੱਡ ਕੇ, ਕਾਰਾਂ ਕੋਠੀਆਂ ਦੀ ਸ਼ਾਨੋ ਸ਼ੌਕਤ ਛੱਡ ਕੇ, ਆਪਣੀਆਂ ਪੜ੍ਹਾਈਆਂ ਉੱਤੇ ਛੱਡ ਕੇ, ਕਿਸੇ ਨੌਕਰੀ ਦਾ ਨਾਂ ਲਾਲਚ ਕਰਦਿਆਂ ਹੋਇਆਂ ਮਾਂ ਪੁੱਤ ਨੇ ਉਤੋਂ ਅਸ਼ੀਰਵਾਦ ਲੈ ਕੇ, ਮਾਂ ਪੁੱਤ ਨੇ ਵੀ ਝਿੱਸੀ ਨਹੀਂ ਵੱਟੀ। ਅਸੀਂ ਉੱਥੇ ਜਾ ਕੇ ਉਹਨਾਂ ਦੇ ਬਦਲੇ ਲਏ ਤੇ ਅੱਜ ਤੁਸੀਂ ਸਾਨੂੰ ਬੰਦੀ ਸਿੰਘ ਕਹਿੰਦੇ ਹੋ। ਤੇ ਦਿੱਲੀ ਵਾਲਿਆਂ ਨੇ ਆਖਿਆ, ਦਿੱਲੀ ਵਾਲਿਆਂ ਤੋਂ ਉਸ ਟਾਈਮ ਕੁੱਤੇ ਨੂੰ ਮਾਰਨ ਵਾਸਤੇ ਡੰਡਾ ਵੀ ਨਹੀਂ ਨਿਕਲਿਆ। ਉਹ ਭਾਈ ਮਾਝੇ ਜੋ ਜਾ ਜਾ ਅਸੀਂ ਬਦਲੇ ਲੈਣੇ ਆ, ਹੁਣ ਤੁਹਾਡੇ ਹੱਥ ਸਰਕਾਰ ਦੀ ਕਮਾਂਡ ਆ ਤੇ ਕੁਝ ਕਰ ਲਓ ਸਰਕਾਰ ਨੂੰ ਕਹਿ ਕੇ ਇਹ ਪੈਂਤੀ ਪੈਂਤੀ ਸਾਲ ਦੇ ਬੰਦੀ ਸਿੰਘਾਂ ਨੂੰ ਬਾਹਰ ਕਢਾ ਲਓ।
ਤੁਹਾਨੂੰ ਪੰਥ ਜਿਹੜਾ ਉਹ ਕੋਈ ਸਾਵਾ ਸੇ ਦੇ ਦੂਗਾ, ਨਹੀਂ ਤੇ ਮੁੜ ਕੇ ਦੋ ਚਾਰ ਸਾਲ ਹੀ ਹੁੰਦੇ, ਫਿਰ ਕੰਧਾਂ ਨੇ ਵੱਜਣ ਵਾਲੀ ਗੱਲ ਹੁੰਦੀ ਆ। ਸੋ ਪ੍ਰਧਾਨ ਸਾਹਿਬ ਨੇ ਬੋਲਣਾ, ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਵੀ, ਔਰ ਸਰਦਾਰ ਸਿੰਘ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬੋਲਣਾ। ਮੈਂ ਜ਼ਿਆਦਾ ਟਾਈਮ ਨਹੀਂ ਨਾ ਲੈਂਦਾ ਹੁੰਦਿਆ ਇੱਕ ਨਿੱਕੀ ਜਿਹੀ ਗੱਲ ਜ਼ਰੂਰ ਕਹਿਣੀ ਹੈ ਕੈਦੀ ਪਰਿਵਾਰਾਂ ਨੂੰ। ਕੈਦੀ ਅੰਦਰ ਬਹੁਤ ਨੇ, ਬਹੁਤ ਤੁਹਾਡੇ ਵਿੱਚੋਂ ਹੀ ਨਜਾਇਜ਼ ਪਰਚੇ ਹੋ ਕੇ ਤੁਹਾਡੇ ਮੁੰਡੇ ਅੰਦਰ ਗਏ ਆ। ਉੱਥੇ ਜਦੋਂ ਮੈਨੂੰ ਮਿਲਦੇ ਤਾਂ ਦੱਸਦੇ ਆ ਕਿ ਬਾਬਾ ਜੀ, ਮੈਂ ਤਾਂ ਇੱਦਾਂ ਤੁਰਿਆ ਜਾ ਰਿਹਾ, ਚੱਕ ਕੇ ਪਰਚਾ ਠੋਕਤਾ। ਤੇ ਸਾਡੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ। ਮੈਂ ਨਾ ਜਿੱਦਣ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ ਜੂ ਪੰਜਾਬ ਦਾ, ਤੁਹਾਡੇ ਬੱਚਿਆਂ ਦੇ ਸਾਰੇ ਪਰਚੇ ਜਿਹੜੇ ਝੂਠੇ ਆ ਰੱਦ ਕਰਵਾਵਾਂਗੇ। ਇਹ ਮੈਂ ਅਵਤਾਰ ਨਾਲ ਕਹਿੰਦਾ। ਔਰ ਆ ਜਿਹੜੀ ਛੁੱਟੀ ਅਸੀਂ ਮਹੀਨਾ ਜਿਹੜੀ ਛੁੱਟੀ ਅਸੀਂ ਮਹੀਨਾ ਮਹੀਨਾ ਆਉਂਦੇ ਆ, ਇਹ ਲਗਾਤਾਰ ਛੇ ਛੇ ਮਹੀਨੇ ਦੀ ਪੱਕੀ ਕਰਵਾਵਾਂਗੇ। ਔਰ ਜਿਹੜੇ ਵੀਹ ਵੀਹ ਸਾਲ ਕੱਟਣੇ ਪੈਂਦੇ, ਇਹਦੀ ਜਗ੍ਹਾ ਅੱਠਾਂ ਸਾਲਾਂ ਦੇ ਵਿੱਚ ਅਸੀਂ ਸਾਰਿਆਂ ਨੂੰ ਬਾਹਰ ਕਢਵਾਵਾਂਗੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ, ਗਲਤੀ ਭੁੱਲ ਚੁੱਕ ਮਾਫ ਕਰਨੀ। ਬਾਕੀ ਤੁਸੀਂ ਸਿਆਣੇ ਜੇ। ਫੇਰ ਇੱਕੋ ਗੱਲ ਕਹੂੰਗਾ ਵੀ ਜਿਹੜੇ ਵੀਰ ਰੁੱਸ ਕੇ ਗਏ ਆ, ਵਾਪਸ ਆ ਜਾਓ ਤੇ ਤੁਹਾਨੂੰ ਪ੍ਰਧਾਨ ਸਾਹਿਬ ਨੇ ਮਾਫੀ ਮੰਗ ਕੇ ਬੁਲਾਇਆ, ਚੰਗੇ ਰਹੋਗੇ, ਕੁਝ ਨਾ ਕੁਝ ਪੱਲੇ ਪੈ ਜੂ, ਨਹੀਂ ਤੇ ਕੰਧਾਂ ਨਾਲ ਵੱਜਣ ਵਾਲੀ ਗੱਲ ਆ। ਖਿਮਾ ਦਾ ਜਾਚਕ, ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।